ਮੈਨੂੰ ਸਭ ਪਤਾ, ਤੁਸੀਂ ਨਾ ਰਣਜੀਤ ਬਾਵਾ ਬਣਨ ਦੀ ਕੋਸ਼ਿਸ਼ ਕਰ ਰਹੇ ਹੋ।
ਨਹੀਂ, ਉਹਨਾਂ ਵਰਗਾ ਬਣ ਸਕਦਾ ਯਾਰ ਕੋਈ?
ਨਹੀਂ, ਉਹਨਾਂ ਨੇ ਏਦਾਂ ਹਮਿੰਗ ਕਰਕੇ ਆਪਣਾ ਗਾਣਾ ਰਿਲੀਜ਼ ਹੋਣ ਤੋਂ ਪਹਿਲੇ ਹੀ ਫੇਮਸ ਕਰ ਦਿੱਤਾ ਆ।
ਔਰ ਇਹ ਹਮਿੰਗ ਕਰਕੇ ਗਾਣਾ ਬਹੁਤ ਕਹਿ ਸਕਦੇ ਕਿ ਮਸ਼ਹੂਰ ਹੋ ਗਿਆ, ਮਤਲਬ ਗਾਣਾ ਰਿਲੀਜ਼ ਹੋਣ ਤੋਂ ਪਹਿਲਾਂ ਹੀ ਬਹੁਤ ਮਸ਼ਹੂਰ ਹੋ ਗਿਆ ਤੇ ਫਾਈਨਲੀ ਗਾਣਾ ਰਿਲੀਜ਼ ਹੋ ਚੁੱਕਿਆ ਵਾ।
ਹਾਂ,
ਇਹਨੂੰ ਕਹਿੰਦੇ ਨੇ ਹਮਿੰਗ ਵਾਲਾ ਗੀਤ ਤੇ ਗਾਣੇ ਦਾ ਟਾਈਟਲ ਹੈ
ਨਹੀਂ ਨਹੀਂ, ਭਾਗਾਂ ਵਾਲੀਏ
ਹਾਂ ਭਾਗਾਂ ਵਾਲੀਏ।
ਵਾਲੀਏ। ਅੱਛਾ, ਇਹਨਾਂ ਨੂੰ ਕੰਪੋਜ਼ ਆਪ ਹੀ ਰਣਜੀਤ ਬਾਵਾ ਨੇ ਕੀਤਾ ਆ।
ਹਾਂ, ਅੱਛਾ, ਗਾਣਾ ਗਾਇਆ ਬਹੁਤ ਸੋਹਣਾ।
ਬਿਲਕੁਲ ਸਹੀ ਹੈ।
ਤੇਰੀ ਉਮਰ ਕੁੜੇ ਨੀ ਭਾਗਾਂ ਵਾਲੀਏ, ਹਾਏ ਲੋਕ ਗੀਤ ਜਿੰਨੀ ਹੋ ਜਾਵੇ।
<laughs>
ਕੀ ਬਾਤ ਹੈ,
ਯਾਰ ਮਤਲਬ ਗਾਣਾ ਪੂਰਾ ਬਹੁਤ ਸੋਹਣਾ ਆ, ਬਟ ਜਦੋਂ ਹਮਿੰਗ ਆਉਂਦੀ ਆ ਨਾ ਇਹਦੇ ਵਿੱਚ, ਮਤਲਬ ਕਿ ਚਾਰ ਚੰਨ ਲੱਗਦੇ ਇਸ ਗਾਣੇ ਨੂੰ।
ਬਹੁਤ ਸੋਹਣਾ। ਬਾਵੇ ਬਾਈ ਨੇ ਕਿਹਾ ਸੀਗਾ ਵੀ ਬਹੁਤ ਮਜ਼ਾ ਆਊਗਾ ਸੱਚੀ।
ਹਾਂ, ਤੇ ਉਹਨਾਂ ਨੇ ਨਾ ਇੱਕ ਮਤਲਬ ਕਿ ਗੱਡੀ 'ਚ ਬੈਠੇ ਨੇ ਵੀਡੀਓ ਸ਼ੇਅਰ ਕੀਤੀ ਸੀਗੀ, ਉਹੀ ਗਾਣਾ ਆ ਜਾਣਾ, ਕਹਿੰਦੇ ਤੁਹਾਡਾ ਹਮਿੰਗ ਵਾਲਾ ਜਿਹੜਾ ਤੁਸੀਂ <laughs> ਫੇਮਸ ਕਰ ਦਿੱਤਾ ਆਲਰੇਡੀ।
ਔਰ ਗਾਣਾ ਲਿਖਿਆ ਗੁਰੀ ਸੰਗਾਲੀ ਵਾਲੇ ਵੀਰ ਨੇ ਤੇ ਮਿਊਜ਼ਿਕ ਕੀਤਾ ਬਲੈਕ ਵਾਇਰਸ ਜੀ ਨੇ, ਵੀਡੀਓ ਬਣਾਈ ਆ ਤੇ ਗਾਣਾ ਕੰਪੋਜ਼ ਕਿਹਨੇ ਕੀਤਾ?
ਜੀ ਯੈਸ, ਸੁੱਧ ਸਿੰਘ ਹੁਣਾਂ ਨੇ, ਆਪ ਰਣਜੀਤ ਬਾਵੇ ਹੁਣਾਂ ਨੇ
ਕੋਚ ਸਾਹਿਬ ਆਪ ਮੂਹਰੇ ਹੋਏ ਨੇ।
ਜੀ ਹਮਿੰਗ ਗਾ ਰਹੇ ਸੀ ਨਾ ਐ ਕਰਕੇ ਆਏ।
ਹਾਏ ਹਾਏ ਹਾਏ, ਜਿਹੜੇ ਰਣਜੀਤ ਬਾਵਾ ਭਾਈ ਦੇ ਐਕਸਪ੍ਰੈਸ਼ਨ ਸੀ ਨਾ ਗਾਣਾ ਡੱਬ ਕਰਦੇ ਵੇਲੇ,
ਹਾਂ, ਅੱਛਾ, ਡਬ ਕਰਨ ਵੇਲੇ ਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਨੇ ਵੈਸੇ ਨਾਰਮਲੀ ਇਦਾਂ ਹੂੰ ਕਰਕੇ ਵੀਡੀਓ ਪਾਈ ਸੀਗੀ, ਉਹ ਤਾਂ ਚਲੋ ਕੰਮ ਦੱਸ ਰਹੇ ਸੀ ਆਪਣੇ ਯਾਰਾਂ ਵੇਲੇ ਨੂੰ ਵੀ ਏਦਾਂ ਏਦਾਂ ਕਰਕੇ ਅਸੀਂ ਗਾਣਾ ਬਣਾ ਸਕਦੇ ਹਾਂ।
ਹਾਂ
ਉਹ ਰੀਲਾਂ ਤੇ ਤਾਂ ਬੰਦੇ ਛਾ ਗਏ ਬਈ, ਮਤਲਬ ਕਿ ਇੰਨੀ ਐਕਟਿੰਗ ਐਡੀ ਤਗੜੀ।
ਹਾਂ, ਬਹੁਤ ਜ਼ਿਆਦਾ। ਔਰ ਸਭ ਤੋਂ ਵੱਡੀ ਗੱਲ ਆ, ਗਾਣਾ ਆਉਣ ਦਾ ਫਾਇਦਾ, ਗਾਣਾ ਫੇਮਸ ਹੋਇਆ, ਸਭ ਕੁਝ ਹੋਇਆ, ਪਰ ਉਸ ਤੋਂ ਪਿੱਠ ਕਹਿ ਸਕਦੇ ਕਿ ਪਰਦੇ ਪਿੱਛੇ ਜਿਹੜੀਆਂ ਗਾਲਾਂ ਰਣਜੀਤ ਬਾਵੇ ਭਾਈ ਨੂੰ ਆਪਣੀ ਮੰਮੀ ਕੋਲੋਂ ਪਈਆਂ ਨਾ ਵੀ ਤੂੰ ਕੀ ਖਾਣਾ ਸ਼ੁਰੂ ਕਰਤਾ ਵੇ, ਉਹ ਸਿਰਾ ਹੀ ਆ ਕੰਮ।
ਹਾਂ ਜੀ, ਆਹੋ, ਬਟ
ਕਿਉਂਕਿ ਸਾਡੀਆਂ ਮਾਵਾਂ ਸਿੱਧੀਆਂ ਹੁੰਦੀਆਂ, ਮਾੜੀ ਜੀ ਜਿਹੜੀ ਵੀਡੀਓ ਨਾ ਇੰਸਟਾਗ੍ਰਾਮ ਤੇ ਵੇਖ ਲਈ ਨਾ ਵੀ ਆਹ ਗੱਲ ਹੁੰਦੀ, ਚੁੱਕ ਮੁੰਡੇ ਨੂੰ ਫੋਨ ਲਾ ਨਾਲੇ ਆਹ ਕਦੋਂ ਦਾ ਸ਼ੁਰੂ ਕਰ ਲਿਆ ਤੂੰ।
ਅੱਛਾ, ਵੀਡੀਓ ਦੀ ਗੱਲ ਹੈ, ਵੀਡੀਓ ਵੀ ਬਹੁਤ ਬਹੁਤ ਸੋਹਣੀ ਆ। ਪਰੀ ਪੰਧੇਰ ਜਿਹੜੇ ਕਿ ਬਹੁਤ ਪਿਆਰੇ ਸਿੰਗਰ ਨੇ, ਬਹੁਤ ਸੋਹਣੇ ਐਕਟਰ ਵੀ ਨੇ, ਤੇ ਇਸ ਗਾਣੇ ਦੇ ਵਿੱਚ ਰਣਜੀਤ ਬਾਵੇ ਹੁਣਾਂ ਦੇ ਨਾਲ ਨੇ, ਪੰਜਾਬੀ ਸੂਟ ਪਾ ਕੇ ਪੰਜਾਬੀ ਜੱਟੀ ਜਿਸ ਤਰੀਕੇ ਨਾਲ ਬਣੀ ਆ ਉਹ ਹੈਗੀ ਵੀ ਆ, ਤੇ ਬਹੁਤ ਸੋਹਣਾ ਉਹਨਾਂ ਨੇ ਆਪਣਾ ਕਿਰਦਾਰ ਨਿਭਾਇਆ। ਬਹੁਤ ਸੋਹਣੀ ਆ ਪਰੀ, ਵੈਸੇ ਵੀ ਸੋਹਣਾ ਕੰਮ ਕਰਦੀ ਆ।
ਗਾਣੇ ਦਾ ਖਾਸ ਪਾਰਟ ਪਤਾ ਮੈਨੂੰ ਕੀ ਲੱਗਾ?
ਕੀ ਲੱਗਾ?
ਜਿਹੜੀ ਮਤਲਬ ਜੇ ਆਪਾਂ ਵੀਡੀਓ ਦੀ ਗੱਲ ਕਰੀਏ, ਜਦੋਂ ਰਣਜੀਤ ਬਾਵਾ ਭਾਈ ਨੇ ਸਵੈਟਰ ਜਿਹਾ ਪਾ ਕੇ ਮੰਗਣੀ ਜੀ ਹੋਣ ਲੱਗਦੀ ਹਨਾ, ਹਾਂ, ਤੇ ਉਸ ਤੋਂ ਬਾਅਦ ਨਾਲ ਹੀ ਫੇਰ ਆਉਂਦਾ
ਹਾਂਜੀ, ਅੱਛਾ ਅੱਛਾ ਅੱਛਾ, ਉਹ ਮੂੰਹ ਮਿੱਠਾ ਕਰਦੇ ਹੈ। ਅੱਛਾ, ਮੈਨੂੰ ਲੱਗਿਆ ਸ਼ਾਇਦ ਕਹਿਣ ਲੱਗੇ ਮੈਨੂੰ ਆਪਣਾ ਸਮਾਂ ਯਾਦ ਆ ਗਿਆ ਸੀ, ਤੁਸੀਂ ਕਹਿਣਗੇ ਹੈ ਨਾ।
ਓਏ ਹੈਲੋ। ਸੋ ਬਹੁਤ ਵਧੀਆ ਗਾਣਾ ਜੀ ਭਾਗਾਂ ਵਾਲੀਏ। ਰਣਜੀਤ ਬਾਵਾ ਇੱਕ ਐਸੇ ਕਲਾਕਾਰ ਨੇ ਜਿਹੜੇ ਕਿ ਪੰਜਾਬੀ, ਪੰਜਾਬੀਅਤ, ਸੱਭਿਆਚਾਰ ਦੇ ਮਸਲੇ ਦੇ ਵਿੱਚ ਪਹਿਲੇ ਨੰਬਰ ਤੇ ਆਉਂਦੇ ਨੇ ਔਰ ਗਾਇਕੀ ਨੂੰ ਬੜੀ ਰੂਹ ਨਾਲ ਗਾਉਂਦੇ ਨੇ, ਕਿਉਂਕਿ ਜਦੋਂ ਸਟੇਜ ਤੇ ਜਾਂਦੇ ਨੇ ਤਾਂ ਇੱਕ ਅੱਡ ਚੀਜ਼ ਜਿਹੜੀ ਆ ਉਹਨਾਂ ਦੀ ਗਾਇਕੀ 'ਚ ਦੇਖਣ ਨੂੰ ਮਿਲਦੀ ਹੈ, ਐਨਰਜੀ।
ਪਹਿਲੇ ਐਨਰਜੀ ਸਾਰਿਆਂ ਨੂੰ ਲੱਗਦਾ ਕਿ ਨਾ ਬਹੁਤ ਸੋਹਣਾ ਗਾਉਂਦਾ ਰਣਜੀਤ ਬਾਵਾ, ਇਹ 'ਚ ਕੋਈ ਸ਼ੱਕ ਨਹੀਂ, ਬਹੁਤ ਸੋਹਣਾ ਗਾਉਂਦਾ ਆ।
ਬਟ ਕਈ ਜ਼ਿੰਦਗੀ ਦੇ ਅਜਿਹੇ ਪਹਿਲੂ ਵੀ ਹੁੰਦੇ ਜਿਹੜੇ ਕਿ ਲੋਕਾਂ ਨੂੰ ਨਹੀਂ ਪਤਾ ਹੁੰਦੇ। ਸੋ ਸੱਚੀ ਲੋਕਾਂ ਦਾ ਕਲਾਕਾਰ ਆ, ਇਸੇ ਲਈ ਹੀ ਰਣਜੀਤ ਬਾਵੇ ਨੂੰ ਇੰਨਾ ਪਿਆਰ ਮਿਲਦਾ, ਉਹ ਲੋਕਾਂ ਲਈ ਹੀ ਗਾ ਰਿਹਾ ਆ।
ਬਿਲਕੁਲ ਸਹੀ ਗੱਲ ਹੈ। ਉਹ ਕਮਰਸ਼ੀਅਲ ਗਾਣੇ ਬਹੁਤ ਘੱਟ ਕਰਦੇ, ਇਦਾਂ ਦੀਆਂ ਚੀਜ਼ਾਂ ਹੀ ਕਰਦੇ ਨੇ ਰਿਸ਼ਤਿਆਂ ਵਾਲੇ।
ਆਪਣੇ ਪੰਜਾਬ ਨੂੰ ਹਮੇਸ਼ਾ ਉਹ ਅੱਗੇ ਲੈ ਕੇ ਆਉਂਦਾ ਹੈ ਨਾ, ਮਤਲਬ ਕਿ real Punjabi Ranjit Bawa, one of my favourite.
ਬਿਲਕੁਲ ਬਿਲਕੁਲ, ਹਾਂ ਬਿਲਕੁਲ। ਦੂਜੀ ਇੱਕ ਹੋਰ ਗੱਲ ਮੈਂ ਕਹਿ ਦੇਣੀ, ਵਿਆਹ ਜਿਹੜੇ ਨੇ, ਵਿਆਹ ਦੇ ਵਿੱਚ ਨਾ ਤਿੰਨ ਚਾਰ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ: ਲਾੜੇ ਦੇ ਕੱਪੜੇ ਹਨਾ, ਟੈਂਟ, ਕੈਟਰਿੰਗ, ਖਾਣਾ ਪੀਣਾ ਤੇ ਦੂਜਾ ਰਣਜੀਤ ਬਾਵਾ।
ਹਾਂ, ਅੱਛਾ, ਹਾਂ ਹਾਂ, ਰਣਜੀਤ ਬਾਵਾ, ਇਹ 'ਚ ਕੋਈ ਸ਼ੱਕ ਨਹੀਂ, ਬਿਲਕੁਲ ਜੀ।
ਇਹ 'ਚ ਕੋਈ ਸ਼ੱਕ ਨਹੀਂ ਹਨਾ, ਰਣਜੀਤ ਬਾਵੇ ਤੋਂ ਬਿਨਾਂ ਵਿਆਹ ਨਹੀਂ ਹੁੰਦੇ ਅੱਜ ਕੱਲ।
ਹਾਂ,
ਔਰ ਇੱਕ ਗੱਲ ਆ, ਰਣਜੀਤ ਬਾਵੇ ਬਾਈ ਨੇ ਐਸਾ ਦੌਰ ਲਿਆਂਦਾ ਵਿਆਹਾਂ ਦੇ ਵਿੱਚ, ਹੁਣ ਜਿਹੜਾ ਆ ਸਿੰਗਰ ਬੁੱਕ ਹੋਣ ਲੱਗ ਪਏ ਨੇ ਵਿਆਹਾਂ 'ਚ ਜ਼ਿਆਦੇ।
ਜਾ
ਮਤਲਬ ਪਹਿਲੇ ਵੇਲੇ ਜਿੱਦਾਂ ਕਹਿੰਦੇ ਹੁੰਦੇ ਨਾ ਆਪਾਂ ਫਲਾਣਾ ਗਾਇਕ ਲਾਉਣਾ, ਉਹ ਮਾਹੌਲ ਵਾਪਸ ਆ ਰਿਹਾ ਔਰ ਇਹਨਾਂ ਕਰਕੇ ਆ ਰਿਹਾ।
ਆ ਰਿਹਾ ਹੈ ਤੇ ਇਹਨਾਂ ਕਰ।
ਇਹੋ ਜਿਹੇ ਬਹੁਤ ਸਾਰੇ ਜਿਹੜੇ ਪੰਜਾਬੀ ਇੰਡਸਟਰੀ 'ਚ ਹੀਰੇ ਨੇ ਨਾ, ਉਹਨਾਂ ਦੇ ਕਰਕੇ।
ਬਿਲਕੁਲ ਜੀ, ਆਉਣਾ ਵੀ ਚਾਹੀਦਾ ਹੈ। ਤੇ ਜੀ ਠੀਕ ਹੈ, ਹੁਣ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਨੇ ਗਾਣਾ ਸੁਣ ਲਿਆ ਹੋਣਾ। ਜੇਕਰ ਨਹੀਂ ਸੁਣਿਆ ਭਾਗਾਂ ਵਾਲੀ ਗੀਤ ਤਾਂ ਜ਼ਰੂਰ ਸੁਣੋ ਜੀ। ਤੁਸੀਂ ਦੇਖ ਸਕਦੇ ਹੋ ਪੋਸਟਰ ਬਹੁਤ ਸੋਹਣਾ ਆ।
ਬਹੁਤ ਸੋਹਣਾ ਗਾਣਾ, ਸੁਣਨਾ ਨਾ ਭੁੱਲਿਓ, ਗਾਣਾ ਬਹੁਤ ਵਧੀਆ।
ਤੇ ਜੀ ਆਪਾਂ ਹਮਿੰਗ ਕਰਕੇ, ਹਾਂ, ਯੈਸ,
ਰੇਟਿੰਗ ਆਪਾਂ ਇਹਨੂੰ ਮਤਲਬ ਤਾਰਿਆਂ ਤੋਂ ਉੱਤੇ ਵਾਲੀ, ਠੀਕ ਹੈ ਜੀ। ਤੇ ਗਾਣੇ ਦਾ ਟਾਈਟਲ ਹੈ
ਕਿਉਂਕਿ ਭਾਗਾ।
ਅੱਜ ਵਾਲੇ ਚ ਇੰਨਾ ਹੀ, ਫੇਰ ਮਿਲਾਂਗੇ, ਬਾਏ।